ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮਈ ਮਹੀਨੇ ਦੀ ਪਹਿਲੀ ਲਿਸਟ ਹੈ ਜੀ 4 ਮਈ 2025 ਦੇ ਵਿੱਚ ਜਿਹੜੇ ਅੱਜ ਦੇ 13 ਰਿਸ਼ਤੇ ਕੁੜੀਆਂ ਦੇ ਨੇ, ਟੋਟਲ 28 ਰਿਸ਼ਤੇ ਨੇ ਤੇ ਤਿੰਨ ਕੁੜੀਆਂ ਇਕੱਲੀਆਂ ਇਕੱਲੀਆਂ ਨੇ, ਭੈਣ ਭਰਾ ਨਹੀਂ। ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਹੁੰਦੇ ਆ। ਜਿੰਨੇ ਵੀ ਭੈਣ ਭਰਾ ਪੁਰਾਣੇ ਆ, ਸਾਰੇ ਜਾਣਦੇ ਆ ਤੇ ਨਵਿਆਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰੋ ਤੇ ਜਿਹੜੇ ਪੁਰਾਣੇ ਵੀ ਰਹਿੰਦੇ ਆ, ਚੈਨਲ ਸਬਸਕ੍ਰਾਈਬ ਕਰੋ। ਤੇ ਅੱਜ ਦੇ ਰਿਸ਼ਤੇ ਆਪਾਂ ਨੋਟ ਕਰਦੇ ਹਾਂ। ਇਸ ਚੈਨਲ ਤੋਂ ਇਲਾਵਾ ਆਪਣਾ ਹੋਰ ਕੋਈ ਚੈਨਲ ਨਹੀਂ, ਇਸ ਨੰਬਰ ਤੋਂ ਇਲਾਵਾ ਆਪਣਾ ਕੋਈ ਹੋਰ ਨੰਬਰ ਨਹੀਂ ਹੈਗਾ। ਪਹਿਲਾ ਰਿਸ਼ਤਾ ਕੁੜੀ ਦਾ ਜੀ ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਜਿਸ ਤਰ੍ਹਾਂ ਦਾ ਮੁੰਡੇ ਵਾਲਿਆਂ ਨੇ ਕੁੜੀ ਬਾਰੇ ਤੇ ਕੁੜੀ ਵਾਲਿਆਂ ਨੇ ਮੁੰਡੇ ਬਾਰੇ ਲਿਖਾਇਆ ਹੁੰਦਾ ਹੈ, ਉਸ ਤਰ੍ਹਾਂ ਦਾ ਹੀ ਪਰਿਵਾਰ ਉਹਨਾਂ ਨੂੰ ਫੋਨ ਕਰੇ। ਤੇ ਲਾਲ ਪੱਟੀ ਦੇ ਵਿੱਚ ਹੇਠਾਂ ਪਰਿਵਾਰ ਦੇ ਹਰੇਕ ਦੇ ਨੰਬਰ ਦਿੱਤੇ ਹੋਣਗੇ, ਡਾਇਰੈਕਟ ਗੱਲ ਕਰੋ ਤੇ ਚੈਨਲ ਕਰੋ ਸਬਸਕ੍ਰਾਈਬ। ਪਹਿਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BA, weight lifting, 2 ਸਾਲ ਦਾ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਰਾਏ, ਡੇਟ ਆਫ ਬਰਥ 28/6/1992 ਦੀ ਹੈ ਜੀ। ਕੰਮ ਘਰੇਲੂ ਕੰਮਕਾਜ ਤੇ ਪਰਿਵਾਰ ਕੋਲ, ਕੁੜੀ ਦੇ ਪਰਿਵਾਰ ਕੋਲ 10 ਕਿੱਲੇ ਜ਼ਮੀਨ ਹੈ। ਰਿਸ਼ਤਾ ਮੁੰਡੇ ਨੂੰ 7-8 ਕਿੱਲੇ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਐਮਬੀ ਵਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ ਤੇ ਇਸ ਜ਼ਮੀਨ ਤੋਂ ਘੱਟ ਵਾਲੇ ਵੀ ਫੋਨ ਜਿਹੜੇ ਨਾ ਕਰਨ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ, ਡਾਇਰੈਕਟ ਗੱਲ ਕਰ ਲਓ। ਜਾਂ ਜਿਹੜਾ ਰਿਸ਼ਤਾ ਤੁਹਾਨੂੰ ਇਹ ਸੁਣ ਤਾਂ ਲੈਂਦੇ ਹੋ ਤੁਸੀਂ, ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਿਆ ਕਰੋ। ਪੂਰੇ 30-35 ਜਿੰਨੇ ਵੀ ਰਿਸ਼ਤੇ ਹੈਗੇ ਆ, ਦੇਖ ਕੇ 28 ਰਿਸ਼ਤੇ ਅੱਜ ਦੇ, ਤੇ ਉਹ ਬਾਅਦ ਦੇ ਵਿੱਚ ਵੀਡੀਓ ਤੋਂ ਫੋਨ ਕਰੋ ਪਰਿਵਾਰ ਨਾਲ। ਪਹਿਲਾਂ ਰਿਸ਼ਤੇ ਨੋਟ ਕਰੋ ਤੇ ਬਾਅਦ 'ਚ ਗੱਲਬਾਤ ਕਰੋ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਵੀਡੀਓ 'ਤੇ ਵਿਊ ਬਹੁਤ ਆ ਜਾਂਦੇ, ਪਿਆਰ ਬਹੁਤ ਦਿੰਦੇ ਹੋ ਤੇ ਕਮੈਂਟ ਤੇ ਲਾਇਕ ਬਹੁਤ ਘੱਟ ਕਰਦੇ ਹੋ। ਲਾਇਕ ਕਰ ਦਿਓ ਤੇ ਕਮੈਂਟ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਖਾਸ ਤੌਰ 'ਤੇ ਤੁਸੀਂ ਆਪਣੇ ਲੜਕਾ ਲੜਕੀ ਲਈ ਜਾਂ ਲੜਕੇ ਲਈ ਜਾਂ ਕਿਸੇ ਰਿਸ਼ਤੇਦਾਰ ਲਈ ਕਿਹਦੇ ਲਈ ਦੇਖ ਰਹੇ ਹੋ, ਇਹ ਵੀ ਮੈਂਸ਼ਨ ਜ਼ਰੂਰ ਕਰੋ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਜੀ। ਪੜ੍ਹਾਈ ਮੈਟ੍ਰਿਕ ਇਨ ICSE ਤੋਂ ਕੀਤੀ ਹੋਈ ਤੇ ਪਲੱਸ 2 CBSE non medical CBSE board ਤੋਂ ਕੀਤੀ ਹੋਈ ਹੈ। ਡਿਪਲੋਮਾ ਕੀਤਾ ਹੋਇਆ computer system network and technician the Canada ਤੋਂ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ ਜੱਟ, ਗੋਤ ਹੋਟਲ, ਡੇਟ ਆਫ ਬਰਥ 23/11/2000 ਦਾ ਜੀ। ਕੰਮ ਕੈਨੇਡਾ ਦੇ ਵਿੱਚ ਬਰੈਂਪਟਨ ਹੈ ਮੁੰਡਾ, 4 ਕਿੱਲੇ ਜ਼ਮੀਨ ਹੈ, 10 ਸਾਲ ਦਾ ਵੀਜ਼ਾ USA ਦਾ ਵੀ ਹੈਗਾ। ਕੁੜੀ ਇੰਡੀਆ ਦੇ ਵਿੱਚ ਹੈ ਤਾਂ ਵੈਲ ਐਜੂਕੇਟਡ ਹੋਵੇ ਜਾਂ ਕੈਨੇਡਾ ਵਰਕ ਪਰਮਿਟ 'ਤੇ ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਹੋ ਸਕਦਾ ਤੁਹਾਡਾ ਲਾਸਟ ਵਾਲਾ ਰਿਸ਼ਤਾ ਵੀ ਤੁਹਾਡੀ ਪਸੰਦ ਦਾ ਹੋਵੇ ਤੇ ਕੁੜੀਆਂ ਦੇ ਰਿਸ਼ਤੇ ਆਪਾਂ ਬਿਲਕੁਲ ਲਾਸਟ ਤੱਕ ਵੀ ਰੱਖੇ ਹੋਏ ਨੇ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ, ਰਾਮਪੁਰਾ ਫੂਲ ਤੋਂ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ the and engineering ਦੀ ਕੀਤੀ ਹੋਈ ਹੈ ਪੜ੍ਹਾਈ ਤੇ ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜ੍ਹੀਆ, ਗੋਤ ਖੋਖਰ ਭਾਈ ਕੇ, 27/1/1998 ਦਾ ਡੇਟ ਆਫ ਬਰਥ ਹੈ ਜੀ। ਮੁੱਖ ਸਹਾਇਕ ਮੈਨੇਜਰ ਹੈ ਜੀ ਮੁੰਡਾ IT sector ਦੇ ਵਿੱਚ, ਸੌਫਟਵੇਅਰ ਇੰਜੀਨੀਅਰ ਹੈ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਨੋਇਡਾ ਦੇ ਵਿੱਚ ਤੇ ਹੁਣ ਘਰ ਤੋਂ ਜਿਹੜਾ ਕੰਮ ਕਰ ਰਿਹਾ। 12 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ, ਭਰਾ ਕੋਈ ਨਹੀਂ ਤੇ ਹੋਰ ਪ੍ਰੋਪਰਟੀ ਹੈ ਇਹਨਾਂ ਕੋਲ ਤੇ ਨਸ਼ੇ ਤੋਂ ਰਹਿਤ ਆ ਮੁੰਡਾ, ਸਰਦਾਰ ਹੈ ਜੀ। ਕੁੜੀ ਪੜ੍ਹੀ ਲਿਖੀ ਹੋਵੇ, ਗੌਰਮੈਂਟ ਜੋਬ 'ਤੇ ਹੋਵੇ ਜਾਂ ਨਿੱਜੀ ਖੇਤਰ ਵਿੱਚ ਹੋਵੇ, ਨੌਕਰੀ ਤੋਂ ਬਿਨਾਂ ਵੀ ਚੰਗੇ ਸੁਭਾਅ ਵਾਲੇ ਜਿਹੜੇ ਫੋਨ ਇਹਨਾਂ ਨੂੰ ਕਰ ਸਕਦੇ ਆ ਤੇ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ, ਸਕਰੀਨਸ਼ਾਟ ਲੈ ਕੇ ਰੱਖ ਲਓ।
ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 7 ਇੰਚ, ਕਾਸਟ ਨਾਈ ਸਿੱਖ, ਗੋਤ ਚੰਦੇਲ, ਡੇਟ ਆਫ ਬਰਥ 6/7/1995 ਦਾ ਜੀ। ਕੰਮ ਕੈਨੇਡਾ ਬਰੈਂਪਟਨ ਦੇ ਵਿੱਚ ਆ ਮੁੰਡਾ, ਵਰਕ ਪਰਮਿਟ ਤੇ ਆ ਇੰਡੀਆ ਦੇ ਵਿੱਚ, ਫਾਦਰ ਸਾਹਿਬ ਦਾ ਬਿਜ਼ਨਸ ਹੈ। ਕੁੜੀ ਅੰਮ੍ਰਿਤਧਾਰੀ ਹੋਵੇ, ਸੁਸ਼ੀਲ ਤੇ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਰਿਸ਼ਤਾ ਜਲਦੀ ਜਲਦੀ ਤਾਂ ਬੋਲਦੇ ਹਾਂ ਕਿਉਂਕਿ ਤੁਹਾਡੇ ਮਾਈਂਡ ਦੇ ਵਿੱਚ ਰਿਸ਼ਤੇ ਦੀ ਸਾਰੀ ਕਹਾਣੀ ਆ ਜਾਵੇ ਤੇ ਪਰਿਵਾਰ ਨਾਲ ਗੱਲ ਕਰ ਲਓ ਤੇ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਇਸ ਕਰਕੇ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖੋ ਜੀ, ਇਹ ਬੇਨਤੀ ਹੈ। ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ। ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਰਿਆੜ, 17/12/2000 ਦਾ ਜੀ। ਕੰਮ ਅੰਮ੍ਰਿਤਸਰ ਸਾਹਿਬ ਜੌਬ ਕਰਦੀ ਹੈ ਕੁੜੀ। ਮੁੰਡਾ ਸੋਹਣਾ ਹੋਵੇ, Australia, New Zealand, UK, USA ਜਾਂ ਕੈਨੇਡਾ, ਕਿਸੇ ਵੀ ਕੰਟਰੀ ਜਿਹੜੀ ਉੱਪਰ ਮੈਂ ਨਾਮ ਲੈਤੇ ਨੇ, ਕਿਸੇ ਵੀ ਕੰਟਰੀ 'ਚ ਹੋਵੇ, 3 ਤੋਂ 5 ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮਾਸਟਰ ਇਨ ਫਾਰਮੇਸੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ। ਕੱਦ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ, 23/6/1995 ਦਾ ਡੇਟ ਆਫ ਬਰਥ ਹੈ ਜੀ। ਫਾਰਮੇਸੀ ਇਨ ਕੈਨੇਡਾ ਤੇ 6 ਕਿੱਲੇ ਕਮਰਸ਼ੀਅਲ ਜ਼ਮੀਨ ਹੈ ਜੀ ਇਹਨਾਂ ਦੀ ਤੇ ਮੁੰਡਾ ਕੈਨੇਡਾ ਦੇ ਵਿੱਚ ਆ। ਕੁੜੀ ਨੇ ਨਰਸਿੰਗ, ਫਾਰਮੇਸੀ ਜਾਂ ਬੀਡੀਐਸ ਕਰੀ ਹੋਵੇ, 24 ਤੋਂ 29 ਸਾਲ ਦੀ ਕੁੜੀ ਦੀ ਉਮਰ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੁੜੀ ਦਾ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਅਬੋਹਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ। ਕੱਦ 5 ਫੁੱਟ 2 inch, caste Ramgarhia, date of birth 12/1999 ਦਾ ਜੀ। Doing government job as nurse in civil hospital ਦੇ ਵਿੱਚ। ਮੁੰਡਾ ਗੌਰਮੈਂਟ ਜੋਬ ਤੇ ਹੋਵੇ ਜਾਂ ਐਨਆਰਆਈ ਹੋਵੇ, ਸ਼ੁੱਧ ਵੈਸ਼ਨੂੰ ਹੋਵੇ, ਨਸ਼ਾ ਪੱਤਾ ਨਾ ਕਰਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪੀਡੀਡੀ। ਪੀਡੀਡੀ ਦੀ ਫੁੱਲ ਫਾਰਮ ਜ਼ਰੂਰ ਦੱਸਿਓ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਕਮੈਂਟ ਦੇ ਵਿੱਚ ਜੋ ਵੀ ਲਿਖੋ, ਜ਼ਰੂਰ ਲਿਖੋ ਜੀ, ਕਮੈਂਟ ਜ਼ਰੂਰ ਕਰੋ। ਪੀਡੀਡੀ ਦੀ ਫੁੱਲ ਫਾਰਮ ਦੱਸੋ। In information and communication technology, business management, BTech computer science the engineer ਕੀ ਕੁੜੀ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ ਹੈ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, 12/1993 ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ। ਕੈਨੇਡਾ ਦੇ ਵਿੱਚ ਪੀਆਰ ਆ ਕੁੜੀ। ਕਮਰਸ਼ੀਅਲ ਇੰਸ਼ੋਰੈਂਸ ਅੰਡਰਰਾਈਟਰ ਤੇ ਵਰਕ ਫਰੋਮ ਹੋਮ ਤੋਂ ਕਰਦੀ ਹੈ। ਮੁੰਡਾ BC ਜਾਂ ਅਲਬਰਟਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਵੈਲ ਐਜੂਕੇਟਡ, 12 ਤੋਂ 15 ਕਿੱਲੇ ਮੁੰਡੇ ਕੋਲ ਜ਼ਮੀਨ ਹੋਵੇ। ਮਾਲਵਾ ਏਰੀਏ ਵਾਲੇ ਭਾਈ ਇਹਨਾਂ ਨੂੰ ਫੋਨ ਕਰਿਓ। ਸਿਰਫ BC Alberta, ਮਤਲਬ ਮਾਲਵਾ ਏਰੀਏ ਦੇ ਵਿੱਚੋਂ ਪੰਜਾਬ ਤੋਂ ਫੋਨ ਕਰਿਓ। BC ਤੇ ਅਲਬਰਟਾ ਤੇ ਜਿਹੜਾ ਉੱਥੋਂ ਦੇ ਟਾਈਮ ਦੇ ਆਧਾਰ ਤੇ 10 ਤੋਂ 9 ਵਜੇ, ਜਿਹੜੇ ਇਹ BC ਵਾਲੇ ਟਾਈਮ ਦੇ ਆਧਾਰ ਤੇ ਹੀ ਫੋਨ ਕਰਨ ਤੇ MB ਮਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਤੇ ਓਨਲੀ WhatsApp number ਪਰਿਵਾਰ ਦੇ ਦੋ ਦਿੱਤੇ ਹੋਏ ਨੇ, ਕੁੜੀ ਦੇ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੁੱਲਾਪੁਰ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਮੁੱਲਾਪੁਰ ਤੋਂ ਮੁੰਡਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਤੇ ਭੈਣ ਕੋਈ ਨਹੀਂ, ਸੌਰੀ, ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 6/2000 ਦਾ ਜੀ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਆ ਮੁੰਡਾ, ਟਰੱਕਿੰਗ ਦਾ ਕੰਮ ਹੈ, ਟਰੱਕ ਚਲਾਉਂਦਾ। 8.5 ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ ਤੇ ਵਧੀਆ ਘਰ-ਬਾਰ ਹੈ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਵਧੀਆ ਪਰਿਵਾਰ ਤੋਂ ਹੋਵੇ, 24 ਤੋਂ 27 ਸਾਲ ਦੀ ਕੁੜੀ ਦੀ ਉਮਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਕੌਰ। ਇੱਕ ਜਿਹੜੇ ਨੋਰਮਲ ਪਰਿਵਾਰ ਨੇ, ਆਪਾਂ ਕਹਿ ਦਈਏ ਗਰੀਬ ਪਰਿਵਾਰ ਜਾਂ ਨੋਰਮਲ ਪਰਿਵਾਰ, ਆਪਣੀ ਐਡ ਦੇ ਵਿੱਚ ਉਹਨਾਂ ਦਾ ਬੁੱਧਵਾਰ ਨੂੰ ਲਾਈਵ ਸੈਟਅਪ ਲੈ ਕੇ ਆਉਣ ਦੀ ਕੋਸ਼ਿਸ਼ ਰੱਖ ਰਹੇ ਹਾਂ। ਉਹਦੇ ਵਿੱਚ ਫੀਸ ਵੀ ਘੱਟ ਹੋਏਗੀ, ਕੋਸ਼ਿਸ਼ ਕਰ ਰਹੇ ਹਾਂ। ਉਹ ਵੀਡੀਓ ਦੇ ਲਾਸਟ 'ਤੇ ਦੱਸਾਂਗੇ, ਲਾਸਟ 'ਤੇ ਸੁਣਿਓ। ਆਪਾਂ ਰਿਸ਼ਤਿਆਂ ਦੇ ਵਿਚਾਲੇ ਨਹੀਂ ਖਲਣ ਪਾਉਂਦੇ, ਹੈ ਨਾ। ਨਾਮ ਕੌਰ ਮੁੱਲਾਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਇਹ ਮੇਰੇ ਖਿਆਲ ਨਾਲ ਭੈਣ ਭਾਈ ਹੈ, ਮੁੱਲਾਪੁਰ ਤੇ ਉਹ ਮੁੰਡਾ, ਹੈ ਨਾ, ਬਾਕੀ ਪਤਾ ਕਰ ਲਿਓ। ਨਾਮ ਕੌਰ ਮੁੱਲਾਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਹੈ ਜਿਹੜੀ BCom business and nutrition management diploma, ਆਪਾਂ ਦੇਖ ਹੀ ਲੈਂਦੇ ਹਾਂ। ਇਹ ਇਹਨਾਂ ਦਾ ਹੈਗਾ 70878 ਨੰਬਰ ਤੇ ਮੁੰਡੇ ਵਾਲਾ ਜਿਹੜਾ ਨੰਬਰ ਹੈ 70878। ਹਾਂ, ਭੈਣ ਭਾਈ ਹੈ ਇਹ, ਨੰਬਰ ਦੋਨਾਂ ਦਾ ਫੈਮਿਲੀ ਦਾ ਸੇਮ ਹੀ ਹੈ। ਤੇ ਨਾਮ ਕੌਰ ਇਹ ਭੈਣ ਹੈ ਜੀ, ਮੁੱਲਾਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BCom business and nutrition management diploma in Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 9/1998 ਦਾ ਜੀ। ਕੰਮ ਕੈਨੇਡਾ ਟੋਰਾਂਟੋ ਦੇ ਵਿੱਚ ਹੈ। ਕੁੜੀ ਆਪਰੇਟਰ ਇਹਨੇ ਕੰਪਨੀ ਤੇ ਡਿਵੋਰਸਡ ਹੈ ਕੁੜੀ, ਬੱਚਾ ਕੋਈ ਨਹੀਂ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਵਧੀਆ ਸੈਟਲਡ ਹੋਵੇ, ਆਪਣਾ ਘਰ-ਬਾਰ ਹੋਵੇ, 5 ਤੋਂ 7 ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਅੰਬਾਲਾ ਹਰਿਆਣਾ ਤੋਂ ਆ ਮੁੰਡਾ, ਨਾਮ ਸਿੰਘ, ਪਲੱਸ 2 ਬਿਜ਼ਨਸ ਅਕਾਊਂਟਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਹੈ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਖੰਬਰ, ਡੇਟ ਆਫ ਬਰਥ ਹੈ 6/3/1998 ਦਾ ਜੀ। ਕੰਮ 16 ਕਿੱਲੇ ਜ਼ਮੀਨ ਹੈ, ਕੱਲਾ ਕੱਲਾ ਮੁੰਡਾ ਜੀ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਕੁੜੀ PR ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ ਤੇ ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BBA Canada ਤੋਂ ਕੀ, ਕੈਨੇਡਾ HR ਤੋਂ ਕੀਤੀ ਹੈ। BBA ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ। ਨਾ ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ, 2/2002 ਦਾ ਡੇਟ ਆਫ ਬਰਥ ਹੈ ਜੀ। ਮੁੰਡੇ ਨੂੰ 25 ਕਿੱਲੇ ਜ਼ਮੀਨ ਹੈ ਤੇ ਪਲੱਸ ਕੈਨੇਡਾ ਦੇ ਵਿੱਚ ਜਿਹੜੀ ਮੁੰਡਾ ਸਟੱਡੀ ਕਰ ਰਿਹਾ। ਕੁੜੀ ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ USA ਦੇ ਵਿੱਚ ਹੋਵੇ। ਕੱਲਾ ਮੁੰਡਾ ਜੀ, 25 ਕਿੱਲੇ ਜ਼ਮੀਨ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਨਿਊਜ਼ੀਲੈਂਡ ਦੇ ਵਿੱਚ PR ਹੈ। BCA and degree ਜਿਹੜੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ PR, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1994 ਦਾ ਜੀ। ਨਿਊਜ਼ੀਲੈਂਡ ਦੇ ਵਿੱਚ ਮੁੰਡਾ PR ਹੈ, ਕੰਪਿਊਟਰ ਦੀ ਵਧੀਆ ਜੋਬ ਹੈ ਤੇ 6 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਵਧੀਆ ਪਰਿਵਾਰ ਦੀ ਸਾਊ ਕੁੜੀ ਦਾ ਰਿਸ਼ਤਾ ਚਾਹੀਦਾ, ਨਿਊਜ਼ੀਲੈਂਡ, ਆਸਟ੍ਰੇਲੀਆ ਵੀ ਵਰਕ ਪਰਮਿਟ ਤੇ ਹੋਵੇ ਤੇ ਜਾਂ PR ਹੋਵੇ। ਤੇ ਮਤਲਬ ਜਿਹੜਾ ਹੈਗਾ ਇੰਡੀਆ ਤੋਂ ਕੁੜੀ ਚਾਹੀਦੀ ਹੈ ਇਹਨਾਂ ਨੂੰ, ਇੰਡੀਆ ਵਾਲੇ ਫੋਨ ਕਰਨ ਤੇ ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਵੀ ਇਹਨਾਂ ਨੂੰ ਫੋਨ ਕਰ ਸਕਦੇ ਨੇ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਕੱਲੀ ਕੱਲੀ ਕੁੜੀ ਹੈ ਜੀ, ਭੈਣ ਭਰਾ ਨਹੀਂ। ਪਲੱਸ 2 ਇੰਡੀਆ ਤੋਂ ਕੀਤੀ ਹੋਈ ਹੈ ਤੇ hotel and restaurant course Canada ਤੋਂ ਕੀਤਾ ਹੋਇਆ ਹੈ। 5 ਫੁੱਟ 7 ਇੰਚ ਕੱਦ ਆ, ਕੱਲੀ ਕੱਲੀ ਕੁੜੀ ਹੈ, ਕਾਸਟ ਜੱਟ ਸਿੱਖ ਆ, ਗੋਤ ਬਰਾੜ ਆ, 26/11/1999 ਦਾ ਡੇਟ ਆਫ ਬਰਥ ਹੈ ਜੀ। ਕੰਮ ਵਰਕ ਪਰਮਿਟ ਤੇ ਹੈ, ਹੋਟਲ ਦੇ ਵਿੱਚ ਰਿਸੈਪਸ਼ਨਿਸਟ ਜੋਬ ਹੈ। ਕੰਟਰੈਕਟ ਮੈਰਿਜ, ਜਿਹੜੀ ਪੇਪਰ ਮੈਰਿਜ ਕਰੀ, ਉਹਦਾ ਜਿਹੜਾ ਤਲਾਕ ਹੋਇਆ ਵਾ 10 ਦਿਨਾਂ ਬਾਅਦ। ਤੇ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਕੈਨੇਡਾ ਦਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਲਾਲਾਬਾਦ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਵਾਗ, 1998 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, 7.5 ਕਿੱਲੇ ਜ਼ਮੀਨ ਹੈ ਤੇ USA ਦਾ 10 ਸਾਲ ਦਾ ਵੀਜ਼ਾ ਹੈ। ਕੁੜੀ ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ, PR ਹੈ ਤਾਂ ਵਿਆਹ ਦਾ ਖਰਚਾ ਜਿਹੜਾ ਮੁੰਡੇ ਵੱਲੋਂ ਕੀਤਾ ਜਾਏਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਦੋਂ ਰਿਸ਼ਤਾ ਬੋਲਦਾ ਹੁੰਦਾ ਤੁਹਾਨੂੰ ਤੁਹਾਡੇ ਕਿਸੇ, ਜ਼ਰੂਰੀ ਨਹੀਂ ਵੀ ਤੁਸੀਂ ਆਪਣੀ ਬੇਟੀ ਲਈ ਜਾਂ ਬੇਟੇ ਲਈ ਰਿਸ਼ਤਾ ਦੇਖ ਰਹੇ ਹੋ, ਤੁਸੀਂ ਉਹਨਾਂ ਲਈ ਦੇਖਣਾ ਹੈ। ਜਿਹੜਾ ਤੁਹਾਨੂੰ ਤੁਹਾਡੇ ਕਿਸੇ ਰਿਸ਼ਤੇਦਾਰ, ਯਾਰ ਦੋਸਤ, ਸਾਕ ਸੰਬੰਧੀ ਨਾਲ ਵੀ ਰਿਸ਼ਤੇ ਦੀ ਮੈਚਿੰਗ ਲੱਗਦੀ ਹੈ, ਉਹਦਾ ਸਕਰੀਨਸ਼ਾਟ ਲੈ ਲਿਆ ਕਰੋ ਤੇ ਉਹਨਾਂ ਤੱਕ ਭੇਜ ਦਿਆ ਕਰੋ ਜਾਂ ਵੀਡੀਓ ਭੇਜ ਦਿਆ ਕਰੋ, ਕਿਸੇ ਦੇ ਕੰਮ ਆਵੇ, ਹੈ ਨਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ, ਪਤਾ ਜਿਹੜਾ ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਇਨ IT sector 'ਚ ਕੀਤੀ ਹੋਈ ਹੈ। ਭੈਣਾਂ ਚਾਰ ਨੇ, ਇੱਕ ਅੰਗੇਜਡ ਹੈ, ਤਿੰਨ ਅਨਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 2 ਇੰਚ, ਇਕੱਲਾ ਮੁੰਡਾ ਜੀ। ਕਾਸਟ ਵਾਲਮੀਕੀ ਪਨਵਰ, 7/12/1995 ਦਾ ਡੇਟ ਆਫ ਬਰਥ ਹੈ ਜੀ। Computer operator at Municipal Corporation Patiala ਦੇ ਔਨ ਆਊਟਸੋਰਸ ਬੇਸਿਸ, 6 ਸਾਲ ਦਾ ਮੁੰਡੇ ਨੂੰ ਐਕਸਪੀਰੀਅੰਸ ਹੈ ਜੀ। ਕੁੜੀ ਨਾਰਮਲ ਹੋਵੇ, ਨਾਰਮਲ ਮਤਲਬ ਵੈਲ ਐਜੂਕੇਟਡ ਹੋਵੇ, ਨਾਰਮਲ ਪਰਿਵਾਰ ਤੋਂ ਹੋਵੇ, ਕਹਿਣ ਦਾ ਭਾਵ ਚੰਗੇ ਸੁਭਾਅ ਦੀ ਹੋਵੇ, ਵਧੀਆ ਜੋਬ ਹੋਵੇ, ਮਤਲਬ ਜਾਂ ਗੌਰਮੈਂਟ ਜੋਬ ਦੇ ਵਿੱਚ ਕਲਰਕ ਹੋਵੇ ਈਚ ਜਾਂ ਹੈ ਨਾ, ਤੇ ਜਾਂ ਪ੍ਰਾਈਵੇਟ ਇੰਜੀਨੀਅਰਿੰਗ, ਜਿਹੜੀ ਕੁੜੀ ਇੰਜੀਨੀਅਰ ਲਾਈਨ ਦੇ ਵਿੱਚ ਹੋਵੇ, ਭਾਵੇਂ MNC multinational company ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਜਗਰਾਉਂ ਤੋਂ ਮੁੰਡਾ, ਸੌਰੀ, ਕੁੜੀ ਬਿਲੋਂਗ ਕਰਦੀ ਹੈ। ਕੁੜੀ ਨੇ ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਇਹ ਕੁੜੀਆਂ ਵੀ ਇਕੱਲੀਆਂ ਇਕੱਲੀਆਂ ਭੈਣਾਂ ਨੇ, ਭਰਾ ਕੋਈ ਨਹੀਂ ਇਹਨਾਂ ਦੇ। ਇੱਕ ਕੁੜੀ ਹੈ ਜਿਹੜੀ ਅਨਮੈਰਿਡ ਹੈ ਭੈਣ ਤੇ ਇੱਕ ਇਹ ਕੁੜੀ ਹੈ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਖੇਲਾ, ਡੇਟ ਆਫ ਬਰਥ 1998 ਦਾ ਜੀ। ਸੌਫਟਵੇਅਰ ਇੰਜੀਨੀਅਰ ਹੈ ਕੁੜੀ। ਮੁੰਡਾ ਸੌਫਟਵੇਅਰ ਇੰਜੀਨੀਅਰ ਹੋਵੇ, ਜੱਟ ਸਿੱਖ, ਇੰਡੀਆ ਤੋਂ ਹੋਵੇ, ਬਾਹਰਲੇ ਫੋਨ ਨਾ ਕਰਨ। ਇੱਕ ਤਾਂ ਇੰਜੀਨੀਅਰ ਤੋਂ ਬਿਨਾਂ ਫੋਨ ਨਾ ਕਰਨ, ਜੇ ਮੁੰਡਾ ਇੰਜੀਨੀਅਰ ਹੈ ਤਾਂ ਫੋਨ ਕਰੇ ਸੌਫਟਵੇਅਰ ਇੰਜੀਨੀਅਰ, ਤੇ ਇੱਕ ਇੰਡੀਆ ਵਾਲੇ ਹੀ ਫੋਨ ਕਰਨ, ਬਾਹਰਲੇ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA in India, BBA ਫੇਰ ਆ ਗਿਆ, ਇਹਦੀ ਫੁੱਲ ਫਾਰਮ ਜ਼ਰੂਰ ਦੱਸ ਦਿਓ। ਮਾਸਟਰ ਇਨ ਬਿਜ਼ਨਸ ਜਿਹੜਾ ਇੱਕ ਨਿਊਜ਼ੀਲੈਂਡ ਤੋਂ ਪੜ੍ਹਾਈ ਕੀਤੀ ਹੋਈ ਹੈ ਮੁੰਡੇ ਨੇ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਸੈਟਲਡ ਕੈਨੇਡਾ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਹੁੰਦਲ, 29/11/1993 ਦਾ ਡੇਟ ਆਫ ਬਰਥ ਹੈ ਜੀ। ਨਿਊਜ਼ੀਲੈਂਡ ਦੇ ਵਿੱਚ ਮੁੰਡਾ PR ਹੈ, ਵਧੀਆ ਜੋਬ ਹੈ, 20 ਕਿੱਲੇ ਜ਼ਮੀਨ ਹੈ। ਜਿਹੜੇ ਪਿਤਾ ਨੇ ਪੰਜਾਬ ਪੁਲਿਸ ਦੇ ਵਿੱਚੋਂ ASI retired ਨੇ। ਕੁੜੀ ਇੰਡੀਆ ਤੋਂ BSc nursing ਕਰੀ ਹੋਵੇ ਜਾਂ ਵਧੀਆ ਪੜ੍ਹਾਈ ਕਰੀ ਹੋਵੇ, ਮਤਲਬ ਜਾਂ BSc ਕਰੀ ਹੋਵੇ ਤੇ ਜਾਂ ਹੋਰ ਵਧੀਆ ਇਸ ਲਾਈਨ ਦੇ ਵਿੱਚ ਪੜ੍ਹਾਈ ਕਰੀ ਹੋਵੇ। ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ ਕੁੜੀ, ਕੱਦ 5 ਫੁੱਟ 7 ਇੰਚ ਜਾਂ ਇਸ ਤੋਂ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ 6 ਫੁੱਟ 2 ਇੰਚ ਤਾਂ ਕਾਫੀ ਲੰਮਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ ਡਿਗਰੀ ਤੇ ਐਂਡ ਵੀਡੀਓ ਐਡੀਟਿੰਗ the diploma ਕੀਤਾ ਹੋਇਆ। ਭੈਣ ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 19/1/1998 ਦਾ ਜੀ। ਓਨਿੰਗ ਕੰਸਟਰਕਸ਼ਨ ਬਿਜ਼ਨਸ ਆ ਜੀ। 48 ਰੂਮ ਪਰ ਰੂਮ ਦੇ ਹਿਸਾਬ ਨਾਲ ਜਿਹੜੇ ਰੈਂਟ ਤੇ ਦਿੱਤੇ ਹੋਏ ਨੇ, 48 ਰੂਮ ਨੇ ਤੇ 1,80,000 ਰੁਪਿਆ ਜਿਹੜੀ ਪਰ ਮੰਥ ਦੀ ਇਨਕਮ ਹੈ। 4 ਕਿੱਲੇ ਜ਼ਮੀਨ ਹੈ ਤੇ 2 ਅਰਬਨ ਪਲਾਟ ਸ਼ਹਿਰ ਦੇ ਵਿੱਚ ਮਤਲਬ ਹੈਗੇ ਨੇ ਇਹਨਾਂ ਦੇ। ਕੁੜੀ ਪਰਿਵਾਰਕ ਹੋਵੇ, ਕੋਈ ਮੰਗ ਨਹੀਂ, ਸੋਹਣੀ ਹੋਵੇ, ਇੰਡੀਆ ਰਹਿੰਦੀ ਹੋਵੇ, ਗ੍ਰੈਜੂਏਟ ਹੋਵੇ। ਠੀਕ ਹੈ ਜੀ, ਸਮਝ ਲਿਓ ਤੇ ਫਿਰ ਪਰਿਵਾਰ ਨਾਲ ਲਾਲ ਪੱਟੀ ਵਾਲੇ ਨੰਬਰ ਤੇ ਗੱਲਬਾਤ ਕਰ ਲਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing ਕੀਤੀ ਹੋਈ ਹੈ, ਗ੍ਰੈਜੂਏਸ਼ਨ ਇਨ ਨਰਸਿੰਗ ਦੇ ਵਿੱਚ ਕੁੜੀ ਨੇ ਕੀਤੀ ਹੋਈ ਹੈ ਤੇ ਇਹਨਾਂ ਦਾ ਸਰਟੀਫਿਕੇਟਿੰਗ ਨਰਸਿੰਗ ਦੇ ਵਿੱਚ ਇੱਕ ਦੋ ਕੋਰਸ ਹੋਰ ਵੀ ਨੇ, ਸਾਰਾ ਪਰਿਵਾਰ ਨਾਲ ਗੱਲ ਕਰ ਲਿਓ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬੈਨੀਵਾਲ, ਡੇਟ ਆਫ ਬਰਥ 1997 ਦਾ ਜੀ। ਰਜਿਸਟਰਡ ਨਰਸ ਹੈ, RN nurse, Canada ਦੇ ਵਿੱਚ, ਨਰਸਿੰਗ ਮੈਨੇਜਰ ਇਨ ਕੈਨੇਡਾ ਦੇ ਵਿੱਚ ਨਰਸਿੰਗ ਦੀ ਮੈਨੇਜਰ ਦੀ ਜਿਹੜੀ ਇਹਨਾਂ ਦੀ ਵਧੀਆ ਚੰਗੀ ਜੋਬ ਹੈ। ਰਜਿਸਟਰ ਨਰਸਿੰਗ 2 ਇਹਨਾਂ ਨੇ ਲਿਖਿਆ ਹੋਇਆ, ਬਾਕੀ ਪਰਿਵਾਰ ਨਾਲ ਗੱਲ ਚੰਗੀ ਤਰ੍ਹਾਂ ਕਰ ਲਿਓ। ਮੁੰਡਾ ਜੱਟ ਸਿੱਖ ਹੋਵੇ, ਵੈਸ਼ਨੂੰ ਪੜ੍ਹਿਆ ਲਿਖਿਆ ਹੋਵੇ, ਇੰਜੀਨੀਅਰ ਨੂੰ ਪਹਿਲ ਹੈ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਕੈਨੇਡਾ ਦੇ ਵਿੱਚ ਮੁੰਡਾ PR ਹੋਵੇ ਜਾਂ ਸਿਟੀਜ਼ਨ ਹੋਵੇ। ਓਨਟਾਰੀਓ ਨੂੰ ਜਿਹੜੀ ਪਹਿਲ ਹੈ ਤੇ ਜੇ ਇੰਡੀਆ ਦੀ ਗੱਲ ਕਰੀਏ ਤਾਂ ਪਟਿਆਲਾ, ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਵਾਲੇ ਹੀ ਸੰਪਰਕ ਕਰਨ। MB ਮਾਫ, ਮੈਰਿਜ ਬਿਊਰੋ ਵਾਲੇ ਭਾਈ ਨਾ ਲਾਇਓ ਫੋਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜਿਹੜੇ ਬਾਹਰਲੇ ਰਿਸ਼ਤੇ ਹੁੰਦੇ ਆ, ਜ਼ਿਆਦਾਤਰ WhatsApp ਚੱਲਦਾ ਹੁੰਦਾ, ਬਾਕੀ ਤੁਸੀਂ ਲਾ ਕੇ ਦੇਖ ਲਿਆ ਕਰੋ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ ਜੀ। ਪੜ੍ਹਾਈ ਪਲੱਸ 2 ਇਨ ਕੈਨੇਡਾ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 6 ਫੁੱਟ ਆ ਪੂਰਾ, ਕਾਸਟ ਜੱਟ ਸਿੱਖ, ਗੋਤ ਬਰਾੜ, ਅਕਤੂਬਰ 1999 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਕੰਸਟਰਕਸ਼ਨ ਦਾ ਜਿਹੜਾ ਬਿਜ਼ਨਸ ਹੈ, ਦੋ ਹਾਊਸ ਇਹਨਾਂ ਸਰੀ ਦੇ ਵਿੱਚ ਆਪਣੇ ਖੁਦ ਦੇ ਨੇ, 10 ਕਿੱਲੇ ਮੁੰਡੇ ਨੂੰ ਇੰਡੀਆ ਦੇ ਵਿੱਚ ਜ਼ਮੀਨ ਆਉਂਦੀ ਹੈ। ਦੋ ਭਰਾ ਨੇ, ਬਾਕੀ ਗੱਲ ਕਰ ਲਿਓ। ਕੁੜੀ ਸਿਰਫ ਮੈਡੀਕਲ ਲਾਈਨ ਦੇ ਵਿੱਚ ਹੀ ਹੋਵੇ ਇਹਨਾਂ ਨੂੰ, ਜਿਵੇਂ BSc nursing ਜਾਂ ਉੱਥੇ ਕੋਈ ਜਿਹੜਾ ਕੰਮ ਹੈ ਮੈਡੀਕਲ ਲਾਈਨ ਦੇ ਵਿੱਚ ਹੋਵੇ ਤੇ ਇੱਕ ਦੋਨੇ ਨੰਬਰ ਹੀ ਬਾਹਰਲੇ ਨੇ, WhatsApp ਕਰ ਲਿਓ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ। BTech ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮਾਵੀ ਮਾਨ। 14/11/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਕੁੜੀ PR ਹੈ। ਦੇਖੋ, ਮੇਰਾ ਗੋਤ ਮਾਨ ਹੈ, ਗੁਰਪ੍ਰੀਤ ਮਾਨ, ਇਹਨਾਂ ਨੇ ਲਿਖਿਆ ਮਾਵੀ ਮਾਨ। ਤੇ ਇੱਕ ਹੁੰਦੇ ਆ ਸਿੱਧੂ ਬਰਾੜ, ਹਨਾ, ਮਤਲਬ ਸਿੱਧੂ ਵੀ ਸਮਝ ਆ ਗਈ, ਬਰਾੜ ਵੀ ਸਮਝ ਆ ਗਿਆ। ਜਿਵੇਂ ਮਾਵੀ ਮਾਨ, ਸਿੱਧੂ ਬਰਾੜ, ਇਹ ਦੋ ਦੋ ਗੋਤ ਇਕੱਠੇ ਕਿਵੇਂ ਹੋ ਜਾਂਦਾ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਮੁੰਡਾ ਵੈਲ ਐਜੂਕੇਟਡ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ। ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਰੋਪੜ, ਇਹ ਚਾਰ ਏਰੀਆ ਵਾਲੇ ਜਿਹੜੇ ਫੋਨ ਇਹਨਾਂ ਨੂੰ ਕਰਨ ਤੇ ਫਾਲਤੂ ਦੇ ਫੋਨ ਭਾਈ ਨਾ ਕਰਿਆ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਲੋਕਲ ਸਿਟੀ ਦੇ ਵਿੱਚ ਹੀ ਹੈ ਮੁੰਡਾ। Post graduation in computer applications ਦੀ ਕੀਤੀ ਹੋਈ ਹੈ। ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ 2/1994 ਦਾ ਜੀ। Senior assistant in government bank ਦੇ ਵਿੱਚ ਆ ਮੁੰਡਾ, ਅੰਮ੍ਰਿਤਸਰ ਸਾਹਿਬ ਜਿਹੜੀ ਸਿਟੀ ਦੇ ਵਿੱਚ ਹੀ ਹੈ ਬੈਂਕ, ਤੇ ਸ਼ਹਿਰੀ ਪ੍ਰੋਪਰਟੀ ਹੈ ਮੁੰਡੇ ਕੋਲ। ਕੁੜੀ ਗੌਰਮੈਂਟ ਜੋਬ ਤੇ ਪੰਜਾਬ ਦੇ ਵਿੱਚ ਹੋਵੇ, ਗੌਰਮੈਂਟ ਜੋਬ ਤੇ ਹੋਵੇ। ਜੇਕਰ ਪ੍ਰਾਈਵੇਟ ਜੋਬ ਹੈ ਤਾਂ ਵਧੀਆ ਚੰਗੀ ਕੰਪਨੀ ਦੇ ਵਿੱਚ ਹੋਵੇ। ਸਿਰਫ ਅੰਮ੍ਰਿਤਸਰ ਸਿਟੀ ਦੇ ਵਿੱਚ ਹੀ ਜਿਹੜੀ ਕੁੜੀ ਚਾਹੀਦੀ ਹੈ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ +2, BA, IT builder diploma ਕੀਤਾ ਹੋਇਆ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਮਨੀਲਾ ਦੇ ਵਿੱਚ ਆ। ਕੱਦ 6 ਫੁੱਟ ਜੀ। ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 28/10/1992 ਦਾ। 2 ਕਿੱਲੇ ਜ਼ਮੀਨ ਹੈ, ਪ੍ਰਾਈਵੇਟ ਜੋਬ, ਵਧੀਆ ਸਾਲਾਨਾ ਆਮਦਨ ਹੈ। ਕੁੜੀ ਘਰੇਲੂ ਨਾਰਮਲ ਪਰਿਵਾਰ ਦੀ, ਜ਼ਿਮੀਂਦਾਰ ਪਰਿਵਾਰ ਤੋਂ ਚਾਹੀਦੀ ਹੈ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਹੈ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇਹਨਾਂ ਦੀ ਸਾਲਾਨਾ ਆਮਦਨ ਵਧੀਆ ਚੰਗੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਮੀਨਾ ਇਲੈਕਟ੍ਰੀਕਲ ਕੰਪਿਊਟਰ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਧਨੋਆ, ਡੇਟ ਆਫ ਬਰਥ 1993 ਦਾ ਜੀ। ਮੁੰਡਾ ਕੈਨੇਡਾ ਦੇ ਵਿੱਚ PR ਹੈ, ਟਰੱਕਿੰਗ ਦਾ ਕੰਮ ਹੈ ਤੇ ਨੋ ਲੈਂਡ, ਮੁੰਡਾ ਸਰਦਾਰ ਹੈ ਜੀ। ਕੁੜੀ ਪੜ੍ਹੀ ਲਿਖੀ ਹੋਵੇ, ਇੰਡੀਆ ਜਾਂ ਕੈਨੇਡਾ ਹੋਵੇ, ਐਮ ਵੀ ਮਾਫ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਤੇ ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰੋ। ਅਗਲਾ ਜਿਹੜਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਮਲੋਟ ਤੋਂ ਮੁੰਡਾ ਬਿਲੋਂਗ ਕਰਦਾ ਹੈ। ਜ਼ਿਲ੍ਹਾ ਮਲੋਟ, ਜ਼ਿਲ੍ਹਾ ਮਲੋਟ ਕਈ ਵਾਰ ਲਿਖਿਆ ਜਾਂਦਾ। ਪੜ੍ਹਾਈ BA ਕੀਤੀ ਹੋਈ ਹੈ, ETT ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ETT ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ ਤੇ ਨਾਲ ਕਮੈਂਟ ਜ਼ਰੂਰ ਕਰਿਓ। ਮੈਂ ਵਾਰ-ਵਾਰ ਇਸੇ ਕਰਕੇ ਕਹਿੰਦਾ, ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ। ਭੈਣ ਕੋਈ ਨਹੀਂ ਮੁੰਡੇ ਦੇ ਤੇ ਭਰਾ ਇੱਕ ਗੌਰਮੈਂਟ ਜੋਬ ਤੇ ਹੈ। ਕੱਦ 5 ਫੁੱਟ 11 ਇੰਚ, ਕਾਸਟ ਪਰਜਾਪਤ ਸਿੱਖ ਹੈ ਜੀ। ਡੇਟ ਆਫ ਬਰਥ ਹੈ 10/5/1994 ਦੀ। ਗੌਰਮੈਂਟ ਜੋਬ ਕਲਰਕ ਹੈ। ਭਰਾ ਵੀ ਗੌਰਮੈਂਟ ਜੋਬ ਤੇ ਹੈ ਤੇ ਖੁਦ ਮੁੰਡਾ ਵੀ ਗੌਰਮੈਂਟ ਜੋਬ ਤੇ ਹੈ ਤੇ 3 ਕਿੱਲੇ ਜ਼ਮੀਨ ਹੈ, ਪਿਤਾ ਫਾਰਮਰ ਹੈ। ਕੁੜੀ ਜੋਬ ਕਰਦੀ ਹੋਵੇ ਜਾਂ ਵੈਲ ਐਜੂਕੇਟਡ ਕੁੜੀ, ਵਧੀਆ ਚੰਗੀ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਜਿਹੜਾ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ 5'11 ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ +2, ਜਿਮ ਟ੍ਰੇਨਰ ਤੇ ਨਿਊਟ੍ਰੀਸ਼ਨ ਸਪੈਸ਼ਲਿਸਟ ਦੇ ਕੋਰਸ ਕੀਤੇ ਹੋਏ ਨੇ।
ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜ੍ਹੀਆ ਸਿੱਖ, 21/12/1995 ਦਾ ਡੇਟ ਆਫ ਬਰਥ ਹੈ ਜੀ। ਆਪਣਾ ਜਿੰਮ ਹੈ, ਰਿਪਿਊਟਡ ਜਿੰਮ ਤੇ ਫਰੈਂਚਾਈਜ਼ੀ ਹੈ। 60 ਤੋਂ 70 ਹਜ਼ਾਰ ਰੁਪਈਆ ਜਿਹੜਾ ਮਹੀਨਾ ਪਰ ਮੰਥ ਦੇ ਇਹਨਾਂ ਦੀ ਇਨਕਮ ਹੈ। ਪਿਤਾ ਪੰਜਾਬ ਗੌਰਮੈਂਟ ਦੇ ਵਿੱਚ ਜਿਹੜੇ SDO ਦੀ ਵਧੀਆ ਪੋਸਟ ਹੈ ਤੇ ਮਾਤਾ ਟੀਚਰ ਨੇ। ਆਪਣੀ ਕੋਠੀ ਹੈ, ਫਲੈਟ ਹੈ ਤੇ ਇੱਕ ਪਲਾਟ ਤੇ ਦੁਕਾਨ ਆ, ਮਤਲਬ ਕਾਰੋਬਾਰ ਪ੍ਰੋਪਰਟੀ ਵਧੀਆ। ਬਾਕੀ ਸਮਝ ਕੇ ਕੁੜੀ ਨੇ ਘੱਟੋ ਘੱਟ ਪਲੱਸ 2 ਕਰੀ ਹੋਵੇ, ਸੋਹਣੀ ਹੋਵੇ ਤੇ ਪਰਿਵਾਰ ਨਾਲ ਗੱਲਬਾਤ ਲਾਲ ਪੱਟੀ ਵਾਲੇ ਨੰਬਰ ਦੇ ਉੱਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਮਕੈਨੀਕਲ ਦੀ, ਸਪਲਾਈ ਚੇਨ ਦੀ ਮੈਨੇਜਮੈਂਟ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 11/1994 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ PR Ontario, management position in supply chain ਦੇ ਵਿੱਚ ਜਿਹੜਾ ਇਹਨਾਂ ਦਾ ਕੰਮ ਹੈ। ਕੁੜੀ ਵਧੀਆ ਪਰਿਵਾਰ ਦੀ ਹੋਵੇ, ਕੈਨੇਡਾ ਤੋਂ ਹੋਵੇ ਤੇ ਕਿਸੇ ਵੀ ਸਟੇਟ, ਮਤਲਬ ਕੈਨੇਡਾ ਦੇ ਵਿੱਚ ਹੋਵੇ, ਕਿਸੇ ਵੀ ਸਟੇਟ 'ਤੇ ਹੋਵੇ, ਮਤਲਬ ਵਰਕ ਪਰਮਿਟ ਤੋਂ ਸਟੱਡੀ ਜਾਂ PR ਹੈ ਨਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਬੁੱਧਵਾਰ ਦਾ ਜਿਹੜਾ ਲਾਈਵ ਪ੍ਰੋਗਰਾਮ ਹੈ ਉਹਦੀ ਉਲੀਕਣਾ ਕੁਛ ਇਸ ਤਰ੍ਹਾਂ ਹੈ ਵੀ ਆਪਾਂ ਜਿਵੇਂ ਆਪਾਂ ਕਹਿ ਦਈਏ ਵਿੱਚ ਨਾ ਭੈਣ ਭਰਾ ਜਿਵੇਂ ਬਾਹਰਲੇ ਆਪਣੇ ਤੋਂ ਐਡ ਜ਼ਿਆਦਾ ਪਵਾਉਂਦੇ ਆ। ਤੇ ਦੂਸਰੀ ਮੈਂ ਗੱਲ ਕਰਾਂ, ਜਿਵੇਂ ਆਪਾਂ ਹੁਣ ਇਹ ਅੱਖਰ ਕੱਲਾ ਕੱਲਾ ਲਿਖਦੇ ਹਾਂ ਨਾ, ਮਤਲਬ ਮੁੰਡੇ ਦਾ ਨਾਮ ਸਿੰਘ, ਸੱਸਾ ਪਾ ਕੇ ਸੱਸੇ ਨੂੰ ਸਿਹਾਰੀ ਉੱਤੇ ਟਿੱਪੀ ਘੱਗਾ, ਮਤਲਬ ਜਿਹੜੇ ਆਪਣੇ ਟੀਮ ਦੇ ਮੈਂਬਰ ਨੇ ਤਿੰਨ ਚਾਰ ਲੱਗਦੇ ਆ, ਤਿੰਨ ਤਿੰਨ, ਚੌਥਾ ਮੈਂ ਹੋ ਗਿਆ, ਤਿੰਨ ਹੋਰ ਹੈ, ਸਾਡੀ ਟੀਮ ਹੈ ਇੱਕ ਪੂਰੀ। ਤਾਂ ਇਹਦੇ 'ਤੇ ਮਿਹਨਤ ਲੱਗਦੀ ਹੈ ਇਕੱਲੇ ਇਕੱਲੇ ਅੱਖਰ ਨੂੰ ਡਿਜ਼ਾਇਨ ਕਰਨ ਵਾਸਤੇ, ਮਤਲਬ ਉਹਦੇ ਉੱਪਰ ਲੋਗੋ ਜਾਂ ਇਕੱਲੀ ਇਕੱਲੀ ਕੰਟਰੀ ਦਾ ਫਲੈਗ ਲਗਾਉਣ ਵਾਸਤੇ ਹੈ ਨਾ। ਅਤੇ ਇਹਦੇ ਵਿੱਚ ਤਾਂ ਇਹਦੀ ਫੀਸ ਵੀ ਇਹੀ ਰਹੇਗੀ, ਇਹਦਾ ਢਾਂਚਾ ਐਤਵਾਰ ਦਾ ਜਿਹੜਾ ਸ਼ਾਮ ਨੂੰ ਆਪਾਂ 8 ਵਜੇ ਵੀਡੀਓ ਪਾਉਂਦੇ ਇਸੇ ਤਰ੍ਹਾਂ ਹੀ ਰਹੇਗਾ। ਪਰ ਜਿਹੜੀ ਆਪਾਂ ਹੁਣ ਬੁੱਧਵਾਰ ਨੂੰ ਇੱਕ ਸੈਟਅਪ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਬੁੱਧਵਾਰ ਦੇ ਵਿੱਚ ਲਾਈਵ ਸੈਟਅਪ ਹੋਏਗਾ, ਆਪਾਂ ਲਾਈਵ ਵੀਡੀਓ ਕਰਿਆ ਕਰਾਂਗੇ। ਪਰ ਉਹਦੇ ਵਿੱਚ ਇੱਕ ਪੇਜ ਲੈ ਕੇ ਨਾਮ ਸਿੰਘ ਹੱਥ ਨਾਲ ਹੀ ਲਿਖਾਂਗੇ, ਮੁੰਡਾ ਭਾਵੇਂ ਕੁੜੀ ਹੈ, ਨਾਮ ਕੌਰ ਹੋ ਗਿਆ ਹੈ ਨਾ, ਜ਼ਿਲ੍ਹਾ ਲੁਧਿਆਣਾ ਹੋ ਗਿਆ, ਜ਼ਿਲ੍ਹਾ ਬਠਿੰਡਾ ਜਾਂ ਪੰਜਾਬ ਤੋਂ ਜੋ ਵੀ, ਜਾਂ ਕੈਨੇਡਾ ਤੋਂ। ਕਹਿਣ ਦਾ ਭਾਵ ਜੋ ਡਾਟਾ ਤੁਸੀਂ ਇੱਥੇ ਕੰਪਿਊਟਰਾਈਜ਼ਡ ਅੱਖਰਾਂ ਦੇ ਵਿੱਚ ਦੇਖ ਰਹੇ ਹੋ, ਉਹ ਡਾਟਾ ਆਪਾਂ ਹੱਥ ਨਾਲ ਲਿਖ ਕੇ ਪਾਇਆ ਕਰਾਂਗੇ ਅਤੇ ਬਹੁਤਾ ਲੰਮਾ ਡਾਟਾ ਨਹੀਂ ਪਾਇਆ ਕਰਾਂਗੇ। ਛੇਤੀ ਤੋਂ ਛੇਤੀ ਜਿੰਨਾ ਹੋ ਸਕਿਆ ਕਰੂਗਾ ਆਪਾਂ ਲਾਈਵ ਦੇ ਵਿੱਚ ਉਹ ਡਾਟਾ ਨਿਬੇੜ ਦਿਆ ਕਰਾਂਗੇ। ਪਰ ਜੇ ਇਹਦੇ 'ਤੇ ਆਪਾਂ ਮਿਹਨਤ ਕਰਦੇ ਹਾਂ ਤਾਂ ਇਹਨੂੰ ਇੱਕ ਪ੍ਰੋਫੈਸ਼ਨਲੀ ਤਰੀਕੇ ਦੇ ਨਾਲ ਆਪਾਂ ਇਹ ਐਤਵਾਰ ਵਾਲੀ ਵੀਡੀਓ ਪਾਉਣੇ ਆ ਅਤੇ ਉਹਦੇ ਵਿੱਚ ਆਪਾਂ ਹੱਥ ਨਾਲ ਲਿਖਾਂਗੇ ਅਤੇ ਜਲਦੀ ਥੋੜ੍ਹੇ ਰਿਸ਼ਤੇ ਲੰਘਾਵਾਂਗੇ, ਪਰ ਉਹਦੇ ਵਿੱਚ ਫੀਸ ਘੱਟ ਰਹੂਗੀ। ਅਤੇ ਮੈਨੂੰ ਲੱਗਦਾ ਵੀ ਕਾਫੀ ਨੋਰਮਲ ਪਰਿਵਾਰ ਜਿਹੜੇ, ਮੈਂ ਕਹਿਣਾ ਨਹੀਂ ਚਾਹੁੰਦਾ, ਦੇਖੋ ਜਿਨ੍ਹਾਂ ਨੇ ਵੀ ਆਹ ਐਡ ਪਵਾਈ ਹੋਈ ਹੈ, ਮੇਨ ਜਿਹੜੇ ਵਧੀਆ ਪਰਿਵਾਰ ਨੇ ਆਪਾਂ ਫੀਸ ਲੈਂਦੇ ਹਾਂ, ਪਰ ਜਿਵੇਂ ਬਹੁਤ ਹੀ ਵਿਚਾਰੇ ਵਿੱਚ ਗਰੀਬ ਪਰਿਵਾਰ ਹੁੰਦੇ ਆ ਅਤੇ ਮੇਰਾ ਵੀ ਦਿਲ ਕਹਿੰਦਾ ਸੀ ਕਿਤੇ ਨਾ ਕਿਤੇ ਵੀ ਯਾਰ ਇਹਨਾਂ ਦੀ ਵੀ ਹੈਲਪ ਦੇ ਤੌਰ 'ਤੇ ਇਹ ਚੀਜ਼ ਹੋਈ ਜਾਵੇ ਹੈ ਨਾ। ਤਾਂ ਬੁੱਧਵਾਰ ਨੂੰ ਇੱਕ ਨਵਾਂ ਸੈਟਅਪ ਹੈ, ਮੈਨੂੰ ਵੀ ਨਹੀਂ ਪਤਾ ਕਿਵੇਂ ਦਾ ਲੱਗੇਗਾ। ਜੇ ਚੰਗਾ ਉਹਦੇ ਤੋਂ ਮੈਨੂੰ ਰਿਸਪੋਂਸ ਮਿਲਿਆ ਤਾਂ ਆਪਾਂ ਉਹਨੂੰ ਕੰਟੀਨਿਊ ਕਰਾਂਗੇ, ਨਹੀਂ ਤਾਂ ਦੋ ਤਿੰਨ ਬੁੱਧਵਾਰ ਆਪਾਂ ਕਰਕੇ ਉਹਨੂੰ ਬੰਦ ਕਰ ਦਿਆਂਗੇ। ਅਤੇ ਮੈਨੂੰ ਲੱਗਦਾ ਵਧੀਆ ਮਿਲੂਗਾ, ਨੋਰਮਲ ਪਰਿਵਾਰਾਂ ਦੀ ਵੀ ਇਹਦੇ ਵਿੱਚ ਹੈਲਪ ਹੋਏਗੀ ਹੈ ਨਾ। ਅਤੇ ਬਾਕੀ ਪ੍ਰੋਗਰਾਮ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਸਾਡਾ ਵਿਆਹ ਮੈਰਿਜ ਬਿਊਰੋ ਇਹ ਮੈਰਿਜ ਬਿਊਰੋ ਦੇ ਰਿਲੇਟਡ ਹੈ ਅਤੇ ਯੂਟਿਊਬਰ ਸਰਦਾਰ ਆਪਣਾ ਬਲੋਗਿੰਗ ਚੈਨਲ ਹੈ। ਗੋਆ ਵਗੈਰਾ ਆਪਾਂ ਜਾ ਆਏ, ਵੀਡੀਓ ਦੀ ਐਡੀਟਿੰਗ ਵਗੈਰਾ ਚੱਲੀ ਜਾਂਦੀ ਹੈ, ਉਹਦੇ ਤੇ ਆਪਾਂ ਬਲੌਗ ਜਲਦੀ ਤੋਂ ਜਲਦੀ ਅਪਲੋਡ ਕਰ ਦੇਵਾਂਗੇ। ਤੇ ਚੈਨਲ ਉਹ ਵੀ ਸਬਸਕ੍ਰਾਈਬ ਕਰ ਲਓ, ਯੂਟਿਊਬਰ ਸਰਦਾਰ, ਤੇ ਇਹਨੂੰ ਵੀ ਭਾਈ ਸਬਸਕ੍ਰਾਈਬ ਕਰਕੇ ਤੇ ਜਿਹੜੇ ਰਿਸ਼ਤੇਦਾਰ ਤੁਹਾਡੇ ਯਾਰ ਦੋਸਤ ਨੇ ਉੱਥੋਂ ਤੱਕ ਵੀਡੀਓ ਨੂੰ ਪਹੁੰਚਾ ਦਿਓ ਤੇ ਕਿਸੇ ਦੇ ਇਹ ਵੀਡੀਓ ਕੰਮ ਆ ਜਾਵੇ, ਕਿਸੇ ਦਾ ਘਰ ਵਸ ਸਕੇ। ਸੋ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ ਤੇ ਉਸ ਤੋਂ ਪਹਿਲਾਂ ਬੁੱਧਵਾਰ ਨੂੰ ਕੋਸ਼ਿਸ਼ ਕਰਦੇ ਹਾਂ। ਤੇ ਤਦ ਤੱਕ ਲਈ ਬਣੇ ਰਹੋ ਆਪਣੇ ਚੈਨਲ ਤੇ। ਧੰਨਵਾਦ ਜੀ।